ਕੀ ਮੰਨਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਜੋ ਜਥੇਦਾਰ ਸਾਹਿਬ ਹੁਕਮ ਸੁਣਾਉਣਗੇ ਉਹ ਸਿਰ ਮੱਥੇ ਹੋਏਗਾ ਜੀ?
ਦੇਖੋ, ਸਿੰਘ ਸਾਹਿਬ ਦਾ ਆਦੇਸ਼ ਹੋਇਆ ਸੀ ਅੱਜ ਇੱਕ ਵਜੇ ਹਾਜ਼ਰ ਹੋਣ ਦਾ, ਤੇ ਸਾਰੀ ਲੀਡਰਸ਼ਿਪ ਨਿਮਾਣੇ ਸੇਵਕ ਦੇ ਤੌਰ ਤੇ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਹਾਜ਼ਰ ਹੋ ਜਾਏ। ਪਹਿਲਾਂ ਸਪਸ਼ਟੀਕਰਨ ਮੰਗਿਆ ਗਿਆ ਸੀ, ਪੂਰੀ ਸਮਰਪਣ ਭਾਵਨਾ ਦੇ ਨਾਲ, ਬਿਨਾਂ ਕਿਸੇ ਤਰਕ ਦੇ, ਬਿਨਾਂ ਕਿਸੇ ਦਲੀਲ ਦੇ, ਬਿਨਾਂ ਕਿਸੇ ਆਰਗੂਮੈਂਟ ਦੇ, ਗੁਰੂ ਦੇ ਮਹਾਨ ਤਖਤ ਦੀ ਬਖਸ਼ਿੰਦ, ਗੁਰੂ ਦੇ ਬਖਸ਼ਿੰਦ ਤਖਤ ਦੀ ਰਵਾਇਤ ਨੂੰ ਕਾਇਮ ਰੱਖਦਿਆਂ ਸਾਰਾ ਕੁਝ ਅਸੀਂ ਲਿਖ ਕੇ ਆਪਣੀ ਝੋਲੀ 'ਚ ਪਾ ਲਿਆ। ਇਸ ਕਰਕੇ ਪਹਿਲੇ ਦਿਨ ਤੋਂ ਹੀ ਭਰੋਸਾ, ਜੋ ਆਦੇਸ਼ ਉਸ ਤੋਂ ਬਾਅਦ ਆਏ ਉਹ ਵੀ ਉਸੇ ਤਰ੍ਹਾਂ ਸਵੀਕਾਰ ਕੀਤੇ, ਤੇ ਅੱਜ ਵੀ ਜਿਹੜਾ ਹੈਗਾ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਜੋ ਹੁਕਮ ਤਖਤ ਦਾ ਆਏਗਾ ਉਹ ਸਾਨੂੰ ਪ੍ਰਵਾਨ ਹੋਏਗਾ, ਉਹ ਸੁਣਨ ਵਾਸਤੇ ਅਸੀਂ ਹਾਜ਼ਰ ਹਾਂ।
ਹੂੰ ਹਾਜ਼ਰ ਹੋਵਾਂਗੇ। ਚੀਮਾ ਸਾਹਿਬ, ਅਸੀਂ ਦੋ ਕੁ ਤਰਕਾਂ ਦੀਆਂ ਗੱਲਾਂ ਕਰਨੀਆਂ ਨੇ। ਤਰਕ ਇਹ ਹੈ, ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬੇਅਦਬੀਆਂ ਹੋਈਆਂ, ਸਾਰਿਆਂ ਨੂੰ ਸੱਤ ਤੋਂ ਸਤਾਰਾਂ ਤੱਕ ਤਲਬ ਕੀਤਾ ਗਿਆ। ਚਲੋ ਅਸੀਂ ਸਲਾਹ ਨਹੀਂ ਦੇ ਸਕਦੇ, ਪਰ ਇੱਕ ਤਰਕ ਹੈ ਲੋਕਾਂ ਦੇ ਵਿੱਚ ਵੀ ਚੱਲ ਰਿਹਾ ਹੈ। ਤਰਕ ਇਹ ਚੱਲ ਰਿਹਾ ਕਿ ਇਕੱਲਾ ਅਕਾਲੀ ਦਲ ਕਿਉਂ? ਕਾਂਗਰਸ ਦੇ ਵੇਲੇ ਵੀ ਬੇਅਦਬੀਆਂ ਹੋਈਆਂ, ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ ਉਸ ਵੇਲੇ ਵੀ ਬੇਅਦਬੀਆਂ ਹੋਈਆਂ, ਇਕੱਲਾ ਅਕਾਲੀ ਦਲ ਕਿਉਂ? ਕੀ ਲੱਗਦਾ ਹੈ ਕਿ ਇਸ ਤੋਂ ਬਾਅਦ ਜੋ ਅੱਜ ਤੁਹਾਨੂੰ ਸਜ਼ਾ ਜਾਂ ਸੇਵਾ ਲਗਾਈ ਜਾਵੇਗੀ, ਤੁਸੀਂ ਉਸ ਨੂੰ ਮੰਨੋਗੇ, ਤੁਸੀਂ ਉਸ ਨੂੰ ਪੂਰਾ ਕਰੋਗੇ? ਉਸ ਤੋਂ ਬਾਅਦ ਕੀ ਕਾਂਗਰਸ ਦਾ ਵੀ ਵੇਲਾ ਆਏਗਾ? ਤੁਸੀਂ ਅਕਾਲੀ ਦਲ ਜਾਂ ਅਕਾਲੀ ਦਲ ਦੇ ਲੀਡਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੋਰਾਂ ਨੂੰ ਮੰਗ ਪੱਤਰ ਦੇਣਗੇ ਕਿ ਇਹਨਾਂ ਨੂੰ ਵੀ ਸੱਦਿਆ ਜਾਵੇ, ਕਿਉਂਕਿ ਸਿਰਸਾ ਹੋਰਾਂ ਨੂੰ ਵੀ ਸੱਦਿਆ ਗਿਆ ਹੈ ਬਤੌਰ ਕਿ ਉਹਨਾਂ ਦੀ ਭੂਮਿਕਾ ਹੈਗੀ?
ਦੇਖੋ, ਮੈਂ ਸਮਝਦਾ ਕਾਂਗਰਸ ਨੂੰ ਤਾਂ ਕੀ ਸੱਦਣਾ,
ਹੂੰ
ਉਹਨਾਂ ਤਾਂ ਹਰਿਮੰਦਰ ਸਾਹਿਬ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ ਸੀ, ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਬੰਬਾਂ ਦੇ ਨਾਲ ਜਿਹੜਾ ਹੈਗਾ ਉਹ ਢਹਿ ਢੇਰੀ ਕਰ ਦਿੱਤਾ ਸੀਗਾ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਵਿੱਚ ਜਿਹੜੀਆਂ ਨੇ ਉਹ ਗੋਲੀਆਂ ਲੱਗੀਆਂ ਸੀਗੀਆਂ, ਸੈਂਕੜੇ ਸਿੰਘ ਇੱਥੇ ਸ਼ਹੀਦ ਹੋਏ ਸੀ। ਇਸ ਕਰਕੇ ਉਸ ਪਾਰਟੀ ਨੂੰ ਜਿਹਨੇ ਇੰਨਾ ਕੁਝ ਕੀਤਾ, ਉਹ ਤਾਂ ਮੈਂ ਸਮਝਦਾ ਕਿ ਜਿਹੜੀ ਹੈਗੀ ਆ ਉਹਨਾਂ ਨੂੰ ਕਿਉਂ ਨਹੀਂ ਸੱਦਿਆ ਜਾਂਦਾ।
ਹੂੰ
ਸਿੱਖ ਕੌਮ ਸਮਝਦੀ ਹੈ ਚੰਗੀ ਤਰ੍ਹਾਂ ਕਿ ਜਿਨ੍ਹਾਂ ਨੇ ਤੋਂ ਆਸ ਉਹਦੇ ਤੋਂ ਹੁੰਦੀ ਹੈ, ਜਿਹੜਾ ਤੁਹਾਡੇ ਤਖਤ ਦੀ ਅਹਿਮੀਅਤ ਨੂੰ ਸਮਝਦਾ ਹੋਵੇ, ਇਹਦੇ ਤੇ ਸ਼ਰਧਾ ਰੱਖਦਾ ਹੋਵੇ, ਉਹਨਾਂ ਦੀ ਕਾਹਦੀ ਸ਼ਰਧਾ?
ਹੂੰ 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 ਹੂੰ
ਦੂਜੀ ਗੱਲ, ਤੁਸੀਂ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਦੀ ਇੱਕ ਵੱਡੀ ਸਾਜ਼ਿਸ਼, ਜਿਹਦੇ ਤਹਿਤ ਗੁਰੂ ਗ੍ਰੰਥ ਸਾਹਿਬ ਦੀਆਂ ਵੀ, ਕੁਰਾਨ ਸ਼ਰੀਫ ਦੀਆਂ ਵੀ, ਬਾਕੀ ਧਾਰਮਿਕ ਗ੍ਰੰਥਾਂ ਦੀਆਂ ਵੀ ਬੇਅਦਬੀਆਂ ਹੋਈਆਂ।
ਹੂੰ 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 ਹੂੰ
ਇਹ ਅਸੀਂ ਉਦੋਂ ਵੀ ਕਹਿੰਦੇ ਸੀ ਕਿ ਪੰਜਾਬ ਦੇ ਅਮਨ ਕਾਨੂੰਨ ਨੂੰ ਲਾਂਬੂ ਲਾਉਣ ਦੀ ਇੱਕ ਵੱਡੀ ਸਾਜ਼ਿਸ਼ ਹੈ।
ਸਾਜ਼ਿਸ਼।
ਔਰ ਜਿਹੜਾ ਮਲੇਰਕੋਟਲੇ ਦਾ ਫੈਸਲਾ ਪਰਸੋਂ ਆਇਆ, ਉਹਦੇ ਵਿੱਚ ਸਾਜ਼ਿਸ਼ ਦਾ ਦੋਸ਼ੀ ਕੌਣ ਨਿਕਲਿਆ ਜੀ?
ਹੂੰ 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 ਹੂੰ
ਜਿਹੜਾ ਦਿੱਲੀ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਨਰੇਸ਼ ਯਾਦਵ। ਔਰ ਮੈਂ ਤੁਹਾਡੇ ਰਾਹੀਂ ਹੁਣ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਇੱਕ ਹਫ਼ਤਾ ਪਹਿਲਾਂ ਜੱਜਮੈਂਟ ਤੋਂ ਸਰਕਾਰ ਦੇ ਡਿਸਟ੍ਰਿਕਟ ਅਟਾਰਨੀ ਨੇ, ਡਿਪਟੀ ਕਮਿਸ਼ਨਰ ਨੇ ਅਰਜੀ ਲਾਈ ਜਾ ਕੇ ਉੱਥੇ ਉਹਨੂੰ ਬਚਾਉਣ ਵਾਸਤੇ ਕਿ ਅਸੀਂ ਸਰਕਾਰ ਵੱਲੋਂ ਅਪੀਲ ਵਿਡਰਾ ਕਰਨੀ ਚਾਹੁੰਦੇ।
ਹੂੰ ਹੂੰ
ਹੁਣ ਕਿਉਂ ਲੱਗੀ ਜੀ ਅਰਜੀ ਉੱਥੇ? ਉਹ ਤਾਂ ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਫਰਜ਼ਾਂ ਨੂੰ ਪਛਾਣਿਆ ਕਿ ਇਹ ਪੰਜਾਬ ਦੇ ਵਿੱਚ ਬੜੀ ਵੱਡੀ ਬੇਅਦਬੀਆਂ ਦੀ ਸਾਜ਼ਿਸ਼ ਰਚੀ ਗਈ ਆ, ਕੇਸ ਵਾਪਸ ਨਹੀਂ ਕੀਤਾ, ਸਜ਼ਾ ਸੁਣਾਈ। ਪਰ ਕੇਜਰੀਵਾਲ ਦਾ ਤੇ ਭਗਵੰਤ ਮਾਨ ਦਾ ਕੀ ਇੰਟਰਸਟ ਸੀ ਜੀ ਉਹਨਾਂ ਆਪਣੇ ਐਮਐਲਏ ਨੂੰ ਬਚਾਉਣ ਦਾ, ਜਿਹਦੇ ਤੇ ਐਡਾ ਵੱਡਾ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਤੇ ਸਾਜ਼ਿਸ਼ ਰਚਣ ਦਾ ਦੋਸ਼ ਸੀ?
ਹੂੰ
ਕਿਤੇ ਨਾ ਕਿਤੇ ਪਾਲਾ ਸੀ ਇਹਨਾਂ ਨੂੰ ਵੀ ਉਹ ਗੱਲ ਬਾਕੀ ਜਿਹੜੀ ਆ ਉਹ ਬਾਹਰ ਨਾ ਖੁੱਲ ਜੇ। ਪਰ ਗੁਰੂ ਬੜਾ ਬੇਅੰਤ ਆ, ਦੇਖ ਲਓ ਉਹਦੇ ਵਿੱਚ ਤਾਂ ਹੁਣ ਆਪੇ ਖੁੱਲੀ ਨਾ।
ਹੂੰ ਹੂੰ
ਤੇ ਜੱਜ ਸਾਹਿਬ ਨੇ ਤੀਹ ਤੇ ਇਕੱਤੀ ਪੇਜ ਦੇ ਵਿੱਚ ਲਿਖਿਆ ਹੋਇਆ ਵੀ ਸਰਕਾਰ ਨੇ ਹੁਕਮ ਦਿੱਤਾ ਡਿਸਟ੍ਰਿਕਟ ਅਟਾਰਨੀ ਤੇ ਜਿਹੜਾ ਹੈਗਾ ਉਹ ਆਪਣੇ ਡਿਪਟੀ ਕਮਿਸ਼ਨਰ ਦੇ ਰਾਹੀਂ ਕਿ ਉਹਦੇ ਖਿਲਾਫ, ਨਰੇਸ਼ ਯਾਦਵ ਦੇ ਖਿਲਾਫ ਅਪੀਲ ਵਾਪਸ ਕੀਤੀ ਜਾਵੇ। ਹੁਣ ਸਰਕਾਰਾਂ ਸਜ਼ਾ ਦੇਣ ਵਾਲੇ ਪਾਸੇ ਜਾਣੀ ਚਾਹੀਦੀਆਂ ਸੀ ਕਿ ਸਰਕਾਰਾਂ ਬਚਾਉਣ ਵਾਲੇ ਪਾਸੇ ਜਾਣੀ ਚਾਹੀਦੀਆਂ ਸੀ? ਤੇ ਇਹ ਦੋਸ਼ੀ ਕੌਣ ਹੈ ਫਿਰ ਬੇਅਦਬੀਆਂ ਦੇ ਪਿੱਛੇ? ਇਹ ਮਹਾਰਾਜ ਬੜਾ ਬੇਅੰਤ ਹੈ, ਤੁਸੀਂ ਥੋੜ੍ਹੀ ਜਿਹੀ ਇੰਤਜ਼ਾਰ ਕਰੋ, ਹੌਲੀ ਹੌਲੀ ਸਾਰੀਆਂ ਚੀਜ਼ਾਂ ਸਿਰ ਚੜ੍ਹ ਕੇ ਬੋਲਣਗੀਆਂ।
ਚੀਮਾ ਸਾਹਿਬ, ਜਿਹੜੇ ਤੁਹਾਡੇ ਤੋਂ ਵੱਖ ਵੀ ਹੋ ਗਏ ਨੇ, ਚਾਹੇ ਅਸੀਂ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਗੱਲ ਕਰ ਲਈਏ, ਸੋਹਣ ਸਿੰਘ ਠੰਡਲ ਹੋਰਾਂ ਦੀ ਗੱਲ ਕਰ ਲਈਏ, ਉਹਨਾਂ ਨਾਲ ਵਾਰਤਾਲਾਪ ਹੋਇਆ, ਪਹੁੰਚ ਰਹੇ ਨੇ? ਕਿਉਂਕਿ ਲੀਡਰਸ਼ਿਪ ਤਾਂ ਸਾਰੀ ਅਕਾਲੀ ਸੀਗੀ ਪਹਿਲੇ।
ਨਹੀਂ ਦੇਖੋ, ਸਾਰਿਆਂ ਨੂੰ ਜਿਹੜੇ ਹੈਗੇ ਆ ਅਕਾਲ ਤਖ਼ਤ ਸਾਹਿਬ ਵੱਲੋਂ ਸਿੱਧੇ ਹੀ ਜਿਹੜੇ ਆਦੇਸ਼ ਗਏ, ਤੇ ਸਾਡੇ ਤਾਂ ਜਿਹੜੇ ਇਸ ਵੇਲੇ ਵੀ ਸਾਡੇ ਨਾਲ ਦੇ ਭਰਾ ਉਹ ਤਾਂ ਸਾਰੇ ਹਾਜ਼ਰ ਹੋਣਗੇ, ਅਸੀਂ ਆਪਣੇ ਦਾ ਤਾਂ ਕਹਿ ਸਕਦੇ ਹਾਂ, ਪਰ ਮੈਂ ਸਮਝਦਾ ਕਿ ਸਾਰੇ ਹਾਜ਼ਰ ਹੋਣਗੇ ਕਿਉਂਕਿ ਗੁਰੂ ਦਾ ਤਖਤ ਹੈ, ਇੱਥੇ ਹਰ ਗੁਰਸਿੱਖ ਨੂੰ ਜਦੋਂ ਵੀ ਕੋਈ ਆਦੇਸ਼ ਜਾਂਦਾ ਉਹ ਹਾਜ਼ਰ ਹੁੰਦਾ, ਹੋਣਾ ਵੀ ਚਾਹੀਦਾ।
ਹੂੰ ਹੂੰ ਸਾਰੇ।
ਇਸ ਕਰਕੇ ਮੈਨੂੰ ਤਾਂ ਆਸ ਹੈ ਕਿ ਸਾਰੇ ਹਾਜ਼ਰ ਹੋਣਗੇ।
ਜਿਸ ਦਿਨ ਸਜ਼ਾ ਤੁਹਾਡੀ ਜਾਂ ਸੇਵਾ ਪੂਰੀ ਹੋਏਗੀ, ਇੱਕ ਅਰਦਾਸ ਬੇਨਤੀ ਜ਼ਰੂਰ ਕਰੋਗੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ? ਕਿਉਂਕਿ ਜਿਹੜੀ ਪਾਰਟੀ ਹੈ ਉਹ ਬਹੁਤ ਲੋ ਲੈਵਲ ਤੇ ਚਲੇਗੀ। ਲੋ ਲੈਵਲ ਤੋਂ ਭਾਵ ਕਿ ਪੋਲੀਟੀਕਲ ਲੈਵਲ ਤੇ ਅਸੀਂ ਗੱਲ ਕਰ ਲਈਏ ਕਿ ਤੁਸੀਂ ਇਸ ਵਾਰ ਇਲੈਕਸ਼ਨ ਵੀ ਨਹੀਂ ਲੜੇ ਹੈਗੇ। ਸ਼ਰੇਆਮ ਤੁਸੀਂ ਦੇਖਿਆ ਕਿ ਸਾਰੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਲੜੀਆਂ ਨੇ, ਅੰਮ੍ਰਿਤਾ ਵੜਿੰਗ ਦੇ ਮੂੰਹੋਂ ਬਿਆਨ ਤੁਸੀਂ ਸੁਣਿਆ ਹੋਣਾ ਕਿ ਅਕਾਲੀ ਦਲ ਬਾਹਰ ਹੋ ਗਿਆ, ਇਸ ਕਰਕੇ ਸਾਡੀ ਹਾਰ ਹੋਈ ਹੈ। ਹੋਰ ਪਾਰਟ ਹੋਰ ਜੇਕਰ ਸੁਖਜਿੰਦਰ ਰੰਧਾਵਾ ਦੀ ਗੱਲ ਕਰੀਏ, ਉਹਨਾਂ ਨੇ ਵੀ ਇਹ ਗੱਲ ਕਹੀ, ਵਾਕਈ ਵੀ ਅਕਾਲੀ ਦਲ ਦਾ ਦਬਦਬਾ ਵਾਕਈ ਸੀਗਾ ਤਾਂ ਹੀ ਇਹ ਜਿੱਤਾਂ ਹੋਈਆਂ ਨੇ।
ਚਲੋ ਇਹ ਮੈਂ ਸਮਝਦਾ ਕਿ ਸਾਨੂੰ ਖੁਸ਼ੀ ਹੁੰਦੀ ਹੈ ਕਿ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ ਜਿਹਦਾ ਬੜਾ ਵੱਡਾ ਇਤਿਹਾਸ ਹੈ, ਬੜਾ ਲੰਬਾ ਸਮਾਂ ਚਿੱਕੜ ਸੁੱਟ ਕੇ ਤੇ ਇੱਕ ਮਿਸ ਇਨਫੋਰਮੇਸ਼ਨ ਕੰਪੇਨ, ਕੂੜ ਪ੍ਰਚਾਰ ਕਰਕੇ ਇਹਦਾ ਅਕਸ ਧੁੰਦਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਅੱਜ ਜਨਤਾ ਨੇ ਸ਼ਰੇਆਮ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਪੰਜਾਬ ਦੇ ਵਾਸਤੇ, ਪੰਥ ਦੇ ਵਾਸਤੇ ਜ਼ਰੂਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ।
ਹੂੰ ਹੂੰ ਹੂੰ
ਚਲੋ, ਵਿਅਕਤੀਗਤ ਤੌਰ ਤੇ ਕਈ ਵਾਰੀ ਕੋਈ ਜਿਹੜੀ ਹੈ ਕਿਸੇ ਬੰਦੇ ਦੇ ਵਿੱਚ ਕਮੀ ਹੋ ਸਕਦੀ ਹੈ, ਬੰਦੇ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਪਰ ਇਹ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਵੱਡੀ ਪ੍ਰਾਪਤੀ ਹੈ ਕਿ ਅੱਜ ਜਨਤਾ ਮੂੰਹੋਂ ਮੂੰਹ ਕਹਿਣ ਲੱਗ ਗਈ ਕਿ ਨਹੀਂ, ਪੰਜਾਬ ਵਾਸਤੇ, ਪੰਥ ਵਾਸਤੇ ਜੇ ਜ਼ਰੂਰੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੈ।
ਹੂੰ ਹੋ ਹੂੰ
ਮੈਂ ਸਮਝਦਾ ਇਹ ਬੜੀ ਵੱਡੀ ਗੱਲ ਹੈ, ਇਹ ਤੇ ਸਾਨੂੰ ਮਾਣ ਹੈ।
ਹੂੰ
ਔਰ ਅੱਜ ਗੁਰੂ ਦੇ ਦਰ ਤੇ ਝੁੱਕ ਕੇ ਚੱਲੇ ਆ, ਗੁਰੂ ਥਾਪੜਾ ਦੇਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਪਾਰਟੀ ਹੈ ਫਿਰ ਚੜ੍ਹਦੀ ਕਲਾ ਦੇ ਵਿੱਚ ਜਾਏਗੀ।
ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਚੀਮਾ ਸਾਹਿਬ, ਬਹੁਤ ਵਧੀਆ ਤਰਕ ਤੇ ਸਵਾਲਾਂ ਦੇ ਜਵਾਬ ਜਿਹੜੇ ਦਿੱਤੇ ਨੇ।